ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਕਬੀਰ ਜੀਓ ਲਲਿਤ। ਸ਼ਬਦ ਦਾ ਸਥਾਈ ਹੈ ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਤੇ ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਦੀ ਧੁਨ ਤੇ ਆਧਾਰਿਤ ਸਿੱਖਣ ਜਾ ਰਹੇ ਹਾਂ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਚੌਥੇ ਕਾਲੇ ਨੂੰ ਸਾ ਮੰਨ ਕੇ ਸ਼ਬਦ ਦਾ ਚਲਣ ਤਾਰ ਸਪਤਕ ਵਿੱਚ ਸਾ ਤੱਕ ਹੀ ਹੈ। ਆਸਾਨੀ ਨਾਲ ਛੋਟੀਆਂ ਬੱਚੀਆਂ ਵੀ ਇਸ ਨੂੰ ਗਾਇਨ ਕਰ ਸਕਦੀਆਂ ਹਨ। ਘੱਟ ਰੇਂਜ ਵਿੱਚ ਜਿਨ੍ਹਾਂ ਦੀ ਆਵਾਜ਼ ਹੈ ਉਹਨਾਂ ਲਈ ਵੀ ਇਸ ਸ਼ਬਦ ਨੂੰ ਗਾਣਾ ਆਸਾਨ ਰਹੇਗਾ। ਤੇ ਜਦੋਂ ਬੀਬੀਆਂ ਦੇ ਸਕੇਲ ਤੇ ਆਪਾਂ ਸ਼ਬਦ ਕਰਦੇ ਹਾਂ ਤਾਂ ਸਾ ਜਦੋਂ ਚੌਥੇ ਕਾਲੇ ਨੂੰ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਸ਼ਬਦ ਦਾ ਚਲਨ ਹੈ ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ ਅਤੇ ਸਾ। ਕਿਤੇ ਕਿਤੇ ਸ਼ੁੱਧ ਗਾ ਵੀ ਇਸ ਸ਼ਬਦ ਵਿੱਚ ਲੱਗਣਾ ਹੈ। ਤੇ ਪਹਿਲਾਂ ਆਪਾਂ ਇੱਕ ਵਾਰ ਸਥਾਈ ਨੂੰ ਸੁਣਦੇ ਹਾਂ, ਫਿਰ ਕੱਲੇ ਕੱਲੇ ਸੁਰ ਤੇ ਦੇਖਾਂਗੇ ਅਤੇ ਉਸ ਤੋਂ ਬਾਅਦ ਅੰਤਰਾ ਸੁਣਾਂਗੇ ਤੇ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ, ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ। ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ, ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ। ਇਸ ਤੋਂ ਬਾਅਦ ਆਪਾਂ ਇਸ ਨੂੰ ਸਿੱਖਦੇ ਹਾਂ। ਬਾਵਰੇ ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ, ਤੈ ਗਿਆਨ ਵਿਚਾਰ ਨਾ ਪਾਇਆ। ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ। ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ। ਬਾਵਰੇ। ਫਿਰ ਤੋਂ, ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ। ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ। ਅੰਤਰਾ ਗਾਣ ਤੋਂ ਪਹਿਲਾਂ ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ ਜਿਹੜਾ ਲਾਸਟ ਟਾਈਮ ਚ ਗਾਣਾ, ਉਹ ਕਿਵੇਂ ਗਾਣਾ ਹੈ? ਬਾਵਰੇ ਬਾਵਰੇ, ਇਸ ਤਰੀਕੇ ਨਾਲ ਵੀ ਲੈ ਸਕਦੇ ਹਾਂ। ਬਾਵਰੇ ਬਾਵਰੇ। ਇੱਕ ਚ ਆਪਾਂ ਇੱਥੋਂ ਸਿੱਧੇ ਇੱਥੇ ਆ ਗਏ ਹਾਂ, ਦੂਜੀ ਵਾਰ ਆਪਾਂ ਇੱਥੋਂ ਆ ਗਏ ਹਾਂ। ਬਾਵਰੇ, ਬਿਲਕੁਲ ਸਿੰਪਲ ਤਰੀਕੇ ਨਾਲ। ਬਾਵਰੇ ਬਾਵਰੇ। ਫਿਰ ਅੱਗੇ ਸੇਮ ਹੈ, ਤੈ ਗਿਆਨ ਵਿਚਾਰ ਨਾ ਪਾਇਆ। ਇਸ ਤੋਂ ਬਾਅਦ ਅੰਤਰਾ। ਥਾਕੇ ਨੈਣ ਸਰਵਣ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਸੇਮ ਅਗਲੀ ਲਾਈਨ, ਜਰਾ ਦੇਹ ਸਭ ਮਤ ਥਾਕੀ, ਏਕ ਨ ਥਾਕ ਸਮਾਇਆ। ਤੇ ਇਸ ਨੂੰ ਜਦੋਂ ਦੂਸਰੀ ਵਾਰ ਵਾਪਸੀ ਕਰਨੀ ਹੈ, ਕਿਵੇਂ ਕਹੇ? ਜਰਾ ਦੇਹ ਸਭ ਮਤ ਥਾਕੀ, ਏਕ ਨ ਥਾਕ ਸਮਾਇਆ। ਫਿਰ ਅੱਗੇ ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ। ਤੇ ਹੁਣ ਆਪਾਂ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਥਾਕੇ ਥਾਕੇ ਨੈਣ, ਥਾਕੇ ਨੈਣ, ਸਰਵਣ ਸੁਨ ਥਾਕੇ। ਇੱਥੇ ਸ਼ੁੱਧ ਗਾ ਲੱਗ ਰਿਹਾ, ਧਿਆਨ ਰੱਖਣਾ ਹੈ। ਥਾਕੇ ਨੈਣ, ਸਰਵਣ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਥਾਕੀ ਸੁੰਦਰ ਕਾਇਆ। ਤੇ ਇਸ ਦੇ ਨਾਲ ਹੀ ਜਰਾ ਦੇਹ ਸਭ ਮਤ ਥਾਕੀ, ਏਕ ਨ ਥਾਕ ਸਮਾਇਆ। ਤੇ ਜਦੋਂ ਹੁਣ ਇਸ ਪੰਕਤੀ ਦੇ ਨਾਲ ਵਾਪਸੀ ਕਰਨੀ ਹੈ, ਕਿਵੇਂ ਕਰਨੀ ਹੈ? ਜ਼ਰਾ ਦੇਹ ਸਭ ਮਤ ਥਾਕੀ, ਏਕ ਨ ਥਾਕ ਸਮਾਇਆ। ਇੱਥੋਂ ਅਲੱਗ ਹੋ ਜਾਂਦਾ ਹੈ ਮਾਇਆ। ਫਿਰ ਅੱਗੇ ਬਾਵਰੇ ਤੈ ਤੈ Gyan Bichar Na Paya। ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਤੇ ਜਦੋਂ ਅੰਤਰਾ ਸਟਾਰਟ ਕਰਨਾ ਹੈ, ਆਪਾਂ ਇੱਕ ਖਾਲੀ ਟਿਊਨ ਵੀ ਵਿੱਚ ਵਜਾ ਲਿਆ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।